ਜਿਵੇਂ ਜਿਵੇਂ ਹੁਣ ਪੋਸਟਰ ਹੈ ਕਾਗੋਂ ਹੰਸ ਕਰੇ, ਬਹੁਤ ਸਾਰੇ ਲੋਕਾਂ ਨੇ ਥੱਲੇ ਇਹ ਵੀ ਕਮੈਂਟ ਕੀਤੇ ਨੇ ਵੀ ਅੰਮ੍ਰਿਤ ਸਰ ਸਤਿਗੁਰ ਸਤਵਾਦੀ ਜਿਤ ਨਾਤੈ ਕਊਆ ਹੰਸ ਹੋਹੈ। ਇਹਦਾ ਮਤਲਬ ਲੋਕ ਇਹ ਸਵਾਲ ਪੁੱਛ ਰਹੇ ਨੇ ਵੀ ਹਾਂ, ਇਹ ਤਾਂ ਗੁਰਬਾਣੀ ਦੇ ਵਿੱਚ ਵੀ ਲਿਖਿਆ ਹੋਇਆ।
ਹਾਂ, ਲਿਖਿਆ।
ਤੇ ਸਾਨੂੰ ਵੀ ਇਹ ਕਲੀਅਰ ਹੋਣਾ ਚਾਹੀਦਾ ਵੀ ਹੈ ਕਾਹਦੇ ਲਈ ਹੈ, ਇਹ ਕਾਂ ਕੌਣ ਹੈ, ਕਿਹੜਾ ਕਾਂ, ਬੰਦਾ ਹੀ ਕਾਂ ਬਣਿਆ ਤੇ ਨਹੀਂ ਬਣਿਆ ਹੋਇਆ ਕਿਤੇ?
ਹੂੰ ਹੂੰ ਨਹੀਂ, ਦੇਖੋ, ਜਿਹੜੀ ਤੁਸੀਂ ਤੁਕ ਪੜ੍ਹ ਰਹੇ ਹੋ ਉਹਨੂੰ ਗੌਰ ਨਾਲ ਪੜ੍ਹੋ, ਧਿਆਨ ਨਾਲ ਪੜ੍ਹੋ, ਵੇਖ ਕੇ ਪੜ੍ਹੋ। ਅੰਮ੍ਰਿਤਸਰ ਸਤਿਗੁਰ ਸਤਵਾਦੀ ਆ, ਸਤਿਗੁਰੂ ਅੰਮ੍ਰਿਤ ਸਰੋਵਰ ਆ।
ਜੀ ਜੀ
ਉਹ ਸਤਿਗੁਰੂ ਦੀ ਗੱਲ ਹੋ ਰਹੀ ਆ, ਉਹ ਕਿਸੇ ਸਰੋਵਰ ਦੀ ਜਾਂ ਪਾਣੀ ਦੀ ਗੱਲ ਨਹੀਂ ਹੋ ਰਹੀ,
ਹੂੰ ਸਤਿਗੁਰੂ ਸਰੋਵਰ ਦੀ ਗੱਲ ਹੋ ਰਹੀ ਆ
ਸਤਿਗੁਰੂ ਸਰੋਵਰ ਦੀ ਗੱਲ ਹੋ ਰਹੀ ਆ।
ਜੀ। ਜਿ
ਗੁਰੂ ਗੁਰ ਸੰਤੋਖ ਸਰ ਵੀ ਲਿਖਿਆ ਹੋਇਆ, ਬਾਣੀ 'ਚ ਲਿਖਿਆ ਹੋਇਆ, ਗੁਰੂ ਸੰਤੋਖ ਦਾ ਸਰੋਵਰ ਵੀ ਆ।
ਜੀ ਬਿਲਕੁਲ ਬਿਲਕੁਲ ਜੀ।
ਤੋ ਜਦੋਂ ਜਦੋਂ ਅਸੀਂ ਬਾਣੀ ਨੂੰ ਧਿਆਨ ਨਾਲ ਪੜਾਂਗੇ, ਘੋਖ ਕੇ ਪੜਾਂਗੇ ਤਾਂ ਗੱਲ ਸਮਝ ਆਉਂਦੀ ਆ। ਅਸਲੀਅਤ ਵਿੱਚ ਰੌਲਾ ਇਹ ਨਹੀਂਗਾ ਕਿ ਉੱਥੇ ਕੋਈ ਕਾਂ ਚਿੱਟੇ ਹੋਏ ਨਹੀਂ ਹੋਏ, ਇਸ ਗੱਲ 'ਚ ਸਾਨੂੰ ਪੈਣ ਦੀ ਲੋੜ ਨਹੀਂ ਹੁੰਦੀ। ਰੌਲਾ ਇਹ ਆ ਕਿ ਜਿਹੜੀ ਗੱਲ ਗੁਰੂ ਸਾਹਿਬ ਸਾਡੇ ਪੱਲੇ ਬੰਨ੍ਹਣੀ ਚਾਹੁੰਦੇ ਆ ਉਹ ਇਹ ਆ ਕਿ ਜਿਹੜੇ ਕਾਂ ਬਿਰਤੀ ਵਾਲੇ ਲੋਕ ਆ ਨਾ, ਜਿਨ੍ਹਾਂ ਦੇ ਮਨ ਕਾਲੇ ਆ,
ਹੂੰ ਹੂੰ
ਜਦੋਂ ਉਹ ਗੁਰੂ ਦੀ ਸੰਗਤ ਵਿੱਚ ਜਾਂਦੇ ਆ, ਗੁਰੂ ਦੀ ਵਿਚਾਰ ਚ ਆਉਂਦੇ ਆ, ਤਾਂ ਯਕੀਨਨ ਗੁਰੂ ਦੀ ਵਿਚਾਰ ਚ ਆਉਣ ਨਾਲ ਉਹ ਹੰਸ ਹੁੰਦੇ ਆ, ਉਹ ਹੰਸ ਹੁੰਦੇ ਆ,
ਹੰਸ ਬਿਰਤੀ ਜੀ।
ਉਹ ਬਕਾਇਦਾ ਹੰਸ ਹੁੰਦੇ ਆ।
ਤਾਂ ਪਤਾ ਹੋਣਾ ਚਾਹੀਦਾ ਵੀ ਕਾਂ ਕੀ ਖਾਂਦਾ, ਉਹਦਾ ਆਹਾਰ ਕੀ ਹੈਗਾ ਤੇ ਹੰਸ ਦਾ ਆਹਾਰ ਕੀ ਹੈਗਾ।
ਬਿਲਕੁਲ ਬਿਲਕੁਲ,
ਜੇ ਆਪਾਂ ਉੱਪਰਲੇ ਤਲ ਤੋਂ ਵੀ ਇਹਦੇ ਅਰਥ ਲਾਈਏ ਤਾਂ ਸਾਨੂੰ ਘੱਟੋ ਘੱਟ ਕਾਂ ਦੀ ਬਿਰਤੀ ਤਾਂ ਪਤਾ ਹੋਣੀ ਚਾਹੀਦੀ ਹੈ। ਤੇ ਦੋ ਮਿੰਟ ਪਹਿਲਾਂ ਤਾਂ ਉਹ ਮਾਰ ਲੱਗਿਆ ਹੋਇਆ ਸੀ ਚੁੰਝ ਮੱਖਣ ਦੇ ਵਿੱਚ, ਤੇ ਦੋ ਮਿੰਟ ਬਾਅਦ ਹੀ ਰੂੜੀਆਂ ਫਰੋਲਦਾ ਨਜ਼ਰ ਆਉਂਦਾ।
ਹਾਂ
ਤੇ ਗੁਰਬਾਣੀ ਦੇ ਵਿੱਚ ਵੀ ਇਹ ਗੱਲ ਕਹੀਆਂ ਹੋਇਆ ਨਾ ਵੀ ਹਾਂ, ਕਾਂ ਜਿਹੜਾ ਹੈਗਾ ਉਹ ਉਹਦਾ ਕੰਮ ਜਿਹੜਾ ਐਂਡ ਤੇ ਜਾ ਕੇ ਇੱਥੇ ਹੀ ਨਿਬੜਦਾ ਵੀ ਉਹਨੇ ਰੂੜੀਆਂ ਫਰੋਲਣੀਆਂ ਫਰੋਲੀਆਂ ਨੇ
ਬਿਲਕੁਲ, ਹਾਂ। ਕਾਂ ਕਾਂ ਦੇਖੋ ਦੋ ਬਿਰਤੀ ਰੱਖਦਾ, ਉਹ ਚੰਗੇ ਪਦਾਰਥਾਂ 'ਚ, ਰੋਟੀ 'ਚ, ਮੱਖਣ 'ਚ ਵੀ ਮੂੰਹ ਮਾਰ ਲੇਗਾ, ਠੀਕ ਹੈ ਜੀ।
ਜੀ।
ਪਰ ਉਹ ਬਾਣੀ ਦੇ ਮੁਤਾਬਕ ਜਿੰਨੀ ਦੇਰ ਤੱਕ ਉਹਦੀ ਬਿਰਤੀ ਆ, ਜਿੰਨੀ ਦੇਰ ਤੱਕ ਉਹ ਗੰਦਗੀ 'ਚ ਮੂੰਹ ਨਹੀਂ ਮਾਰ ਲੈਂਦਾ, ਉਹਨੂੰ ਸਵਾਦ ਨਹੀਂ ਆਉਂਦਾ।
ਹੂੰ
ਰੱਜੇ ਪੁੱਜੇ ਨੂੰ ਵੀ ਉਹਨੂੰ ਗੰਦਗੀ 'ਚ ਮੂੰਹ ਮਾਰਨ ਦੀ ਆਦਤ ਹੈਗੀ ਆ।
ਜੀ
ਕਊਆ ਕਾਗ ਕੋ ਅੰਮ੍ਰਿਤ ਰਸ ਪਾਈਐ, ਤ੍ਰਿਪਤੈ ਵਿਸ਼ਟਾ ਖਾਏ ਮੁਖ ਗੋਹੈ।
ਜੀ ਤ੍ਰਿਪਤੀ ਤ੍ਰਿਪਤੀ ਉੱਥੇ ਹੋਣੀ ਆ ਉਹਦੀ।
ਉਹਦਾ ਗੋਹੇ 'ਚ ਮੂੰਹ ਮਾਰਨ ਨੂੰ ਜੀ ਕਰਦਾ ਆ। ਆਹ ਤ੍ਰਿਪਤੀ ਉਹਦੀ ਉੱਥੇ ਜਾ ਕੇ ਹੁੰਦੀ ਆ ਵੀ ਸ਼ਾਇਦ ਇਹਦੇ ਚੋਂ ਕੁਝ ਲੱਭ ਜਾਣਾ ਨਾ, ਉਹਦੀ ਆਦਤ ਆ, ਠੀਕ ਹੈ।
ਹੂੰ ਹੂੰ
ਬੰਦੇ ਦੀ ਇਸ ਬਿਰਤੀ ਨੂੰ ਦਰਸਾਇਆ ਜਾ ਰਿਹਾ ਕਿ ਬੰਦਾ ਜਦੋਂ ਔਗਣ ਵੀ, ਵਿਕਾਰ ਵੀ ਭੋਗਦਾ ਆ, ਇਹਨੂੰ ਇਹ ਵੀ ਪਸੰਦ ਆ, ਇਹਨਾਂ ਨੂੰ ਵੀ ਨਹੀਂ ਛੱਡਣਾ ਚਾਹੁੰਦਾ, ਤੇ ਇਹ ਦੂਜੇ ਪਾਸੇ ਧਾਰਮਿਕ ਜਿਹੜੇ ਕਰਮ ਆ ਉਹਨਾਂ ਵਿੱਚ ਵੀ ਹਿੱਸਾ ਲੈਂਦਾ, ਵੱਧ ਚੜ੍ਹ ਕੇ ਹਿੱਸਾ ਲੈਂਦਾ, ਧਰਮ ਕਰਮ ਵੀ ਪੂਰੇ ਕਰਦਾ ਤੇ ਨਾਲ ਵਿਕਾਰ ਭੋਗਣ ਨੂੰ ਵੀ ਇਹ ਪਹਿਲ ਦਿੰਦਾ।
ਜੀ। ਹੂੰ ਨਾਲੇ ਨਾਲੇ ਜੇ ਗੁਰਬਾਣੀ ਦੀ ਆਪਾਂ ਪੰਕਤੀ ਦੇ ਆਧਾਰ ਤੇ ਜਿਹੜੇ ਲੋਕ ਥੱਲੇ ਕਮੈਂਟ ਕਰ ਰਹੇ ਨੇ ਗੱਲ ਕਰੀਏ, ਉੱਥੇ ਕਾਂ ਦੇ ਹੰਸ ਬਣਾਉਣ ਦੀ ਗੱਲ ਹੈਗੀ। ਜਿਵੇਂ ਆਪਾਂ ਚਲੋ ਬਿਰਤੀ ਦੀ ਗੱਲ ਕਰਦੇ, ਜੇ ਆਪਾਂ ਦੋ ਮਿੰਟ ਲਈ ਉੱਪਰਲੇ ਤਲ ਤੋਂ ਸੋਚੀਏ, ਸਾਨੂੰ ਇਹ ਵੀ ਪਤਾ ਹੋਣਾ ਚਾਹੀਦਾ ਵੀ ਉੱਥੇ ਕਾਲਾ ਕਾਂ ਵੜ ਕੇ ਚਿੱਟਾ ਕਾਂ ਬਣ ਕੇ ਨਿਕਲਣ ਦੀ ਗੱਲ ਚੱਲ ਰਹੀ ਹੈ, ਜਿਹੜੀ ਉਹ ਮਿਥਿਹਾਸ ਦੇ ਵਿੱਚ ਫਿਲਮ ਦੇ ਵਿੱਚ ਫਿਲਮਾਇਆ ਜਾ ਰਿਹਾ।
ਹੂੰ
ਪਰ ਗੁਰਬਾਣੀ ਤੇ ਹੰਸ ਬਣਨ ਦੀ ਗੱਲ ਕਰਦੀ ਹੈ ਨਾ।
ਹੂੰ
ਉੱਥੇ ਹੁਣ ਤੱਕ ਆਪਾਂ ਇਹੀ ਸੁਣਦੇ ਆਂ ਵੀ ਕਾਲੇ ਕਾਂ ਵੜਦੇ ਸੀ ਜੀ, ਚਿੱਟੇ ਹੋ ਹੋ ਕੇ ਨਿਕਲਦੇ ਸੀ।
ਨਾਲੇ ਨਾ ਨਾਲੇ ਦੇਖੋ ਭਾਜੀ, ਉਹਦੇ 'ਚ ਗੱਲ ਇਹ ਆ ਦੇਖਣ ਵਾਲੀ ਕਿ ਕਾਂ ਦਾ ਕਾਲਾ ਹੋਣਾ ਬਿਮਾਰੀ ਨਹੀਂ ਉਹਨੂੰ ਕੋਈ।
ਹਾਂ ਬਿਲਕੁਲ, ਬਹੁਤ ਸਾਰੀਆਂ ਚੀਜ਼ਾਂ ਕਾਲੀਆਂ ਨੇ।
ਹਾਂ, ਮੱਝਾਂ ਕਾਲੀਆਂ ਨੇ, ਕੁੱਤੇ ਕਾਲੇ ਆ, ਬਿੱਲੀਆਂ ਕਾਲੀਆਂ ਵਾ, ਠੀਕ ਹੈ ਜੀ। ਉਹ ਕਾਂ ਦਾ ਕਾਲੇ ਹੋਣਾ ਕੋਈ ਬਿਮਾਰੀ ਨਹੀਂ ਉਹਨੂੰ ਹੈਗੀ। ਉਹ ਕੋਈ ਉਹ ਉਹ ਆਪਣੇ ਕਾਲੇਪਣ ਤੋਂ ਕੋਈ ਇੰਨਾ ਪਰੇਸ਼ਾਨ ਜਾਂ ਤੰਗ ਨਹੀਂ ਆ ਕਿ ਆਤਮ ਹੱਤਿਆ ਕਰਨ ਨੂੰ ਫਿਰਦਾ ਸੀਗਾ, ਉਹ ਛੱਪੜ 'ਚ ਵੜ ਗਿਆ ਵੀ ਲੈ ਮੈਂ ਮੈਂ ਕਾਲਾ ਇੱਥੇ ਰਹਿਣਾ ਹੀ ਨਹੀਂਗਾ, ਤੇ ਉਹ ਚਿੱਟਾ ਹੋ ਗਿਆ ਤੇ ਬਾਹਰ ਨਿਕਲ ਗਿਆ।
ਵੀ ਹੁਣ ਚਿੱਟਾ ਹੋ ਕੇ ਨਿਕਲ ਗਿਆ,
ਨਹੀਂ ਨਹੀਂ, ਉਹਦਾ ਕਾਲੇ ਹੋਣਾ ਕੋਈ ਬਿਮਾਰੀ ਨਹੀਂ ਆ, ਇਹ ਕੁਦਰਤ ਦੇ ਰੰਗ ਆ, ਕੁਦਰਤ ਨੇ ਉਹਨੂੰ ਸਿਰਜਿਆ ਆ।
ਹੂੰ ਜੀ।
ਕਾਂ ਨੂੰ ਕਾਂ ਨੂੰ ਤਾਂ ਮੇਰੇ ਖਿਆਲ ਸ਼ਾਇਦ ਪਤਾ ਵੀ ਨਹੀਂ ਹੋਣਾ ਕਿ ਮੈਨੂੰ ਇਹ ਕਾਲਾ ਸਮਝ ਕੇ ਇਸ ਤਰ੍ਹਾਂ ਕਰਦੇ ਜਾਂ ਮੇਰੇ ਕਾਂ ਕਾਂ ਕਰਕੇ ਲੋਕ ਇਦਾਂ ਮੈਨੂੰ ਚੰਗਾ ਨਹੀਂ ਸਮਝਦੇ।
ਜੀ।
ਕਾਂ ਨੂੰ ਤਾਂ ਕੁਝ ਵੀ ਨਹੀਂ ਪਤਾ। ਕਾਂ ਕਾਂ ਵਿਚਾਰਾ ਜਿਹੜਾ ਉਹ ਤਾਂ ਕਾਂ ਤਾਂ ਕਾਂ ਆ, ਉਹ ਤਾਂ ਆਪਣੇ ਜਿੱਦਾਂ ਜਿੱਦਾਂ ਦਾ ਬਣਿਆ ਕੁਦਰਤ ਵਿੱਚ ਉਹ ਖੁਸ਼ ਆ।